ਹਾਂਜੀ, ਇਹ ਆ ਮਰੂਏ ਦਾ ਬੂਟਾ, ਦੇਖ ਲਓ ਜਿਹਨੇ ਨਹੀਂ ਦੇਖਿਆ। ਤੇ ਇਹਦੀ ਚਟਣੀ ਬਹੁਤ ਸਵਾਦ ਬਣਦੀ ਆ। ਤੇ ਇਹਦੇ ਥੱਲੇ ਨਾ ਨੀਚੇ ਬੀਜ ਜੇ ਗਿਰ ਜਾਂਦੇ ਆ, ਉਹ ਤੋਂ ਬੂਟੇ ਬਹੁਤ ਬਣ ਜਾਂਦੇ ਆ। ਜੇ ਕਿਸੇ ਦਾ ਲੱਗਿਆ ਹੋਵੇ ਤਾਂ ਲਾ ਕੇ ਆਪਣੇ ਲਿਆ ਕੇ ਆਪਣੇ ਗਮਲੇ ਵਿੱਚ ਲਾ ਸਕਦੇ ਹੋ। ਤਕਰੀਬਨ ਕਾਫੀ ਘਰਾਂ ਦੇ ਵਿੱਚ ਨਾ ਇਹ ਲੱਗਿਆ ਹੋਇਆ ਬੂਟਾ ਤੇ ਇਹਦੀ ਖੁਸ਼ਬੂ ਬਹੁਤ ਹੁੰਦੀ ਆ, ਵਧੀਆ ਲੱਗਦਾ। ਜ਼ਰੂਰ ਲਾਇਓ ਤੇ ਇਹਦੀ ਫਿਰ ਚਟਨੀ ਬਣਾ ਕੇ ਖਾਇਆ ਕਰਿਓ। ਹਾਂਜੀ, ਅੱਜ ਆਪਾਂ ਨੇ ਬਣਾਈ ਹੈ ਮਰੂਏ ਦੀ ਚਟਣੀ, ਜਿਹੜੀ ਕਿ ਬਹੁਤ ਹੀ ਸਵਾਦ ਔਰ ਬਹੁਤ ਹੀ ਸੌਖੀ, ਛੇਤੀ ਬਣ ਕੇ ਤਿਆਰ ਹੁੰਦੀ ਹੈ। ਤੇ ਇਹ ਬੀਪੀ, ਸ਼ੂਗਰ ਤੇ ਜਿਨ੍ਹਾਂ ਦੇ ਪੇਟ 'ਚ ਕੀੜੇ, ਉਹਨਾਂ ਲਈ ਤਾਂ ਬਹੁਤ ਹੀ ਵਧੀਆ, ਜ਼ਰੂਰ ਖਾਇਆ ਕਰਨ ਹਫ਼ਤੇ 'ਚ ਇੱਕ ਦੋ ਵਾਰੀ, ਤੇ ਸਾਰੇ ਖਾ ਸਕਦੇ ਆ। ਤੇ ਜ਼ਿਆਦਾ ਇਹਨੂੰ ਬਣਾ ਕੇ ਜ਼ਿਆਦਾ ਜਮ੍ਹਾਂ ਨਹੀਂ ਕਰਨੀ ਹੈਗੀ, ਜਿਵੇਂ ਬਣਾਈ ਤਾਂ ਸਵੇਰੇ ਬਣਾਈ, ਸ਼ਾਮ ਤੱਕ ਖਾਲੀ ਬ੍ਰੇਕਫਾਸਟ, ਦੁਪਹਿਰੇ, ਸ਼ਾਮੀ ਲੈ ਕੇ ਤੇ ਖਤਮ ਕਰ ਦੇਣੀ ਚਾਹੀਦੀ। ਜ਼ਿਆਦਾ ਫਰਿੱਜ ਵਿੱਚ ਸਟੋਰ ਨਾ ਕਰੋ ਇਹਨੂੰ, ਤੇ ਤੁਰੰਤ ਹੀ ਖਾ ਲੈਣੀ ਚਾਹੀਦੀ ਆ। ਤੇ ਬਾਕੀ ਇਹ ਸਾਡੇ ਆਸ ਪੜੋਸ ਤਾਂ ਜ਼ਿਆਦਾ ਪਤਾ ਵੀ ਹੈ ਨਹੀਂ ਵੀ ਮਰੂਏ ਦੀ ਚਟਨੀ ਬਣਦੀ ਆ, ਤੇ ਮੈਂ ਵੀ ਪਹਿਲੀ ਵਾਰ ਬਣਾਈ ਆ, ਜਿਹੜੀ ਕਿ ਅਸੀਂ ਖਾ ਕੇ ਦੇਖੀ ਤੇ ਬਹੁਤ ਹੀ ਟੇਸਟੀ ਲੱਗਦੀ ਆ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਚਲੋ ਆਪਾਂ ਨੇ ਬਣਾਈ ਹੈ, ਤੁਸੀਂ ਦੇਖੋ ਕਿਵੇਂ ਬਣਾਈ ਹੈ। ਆਜੋ ਆਪਾਂ ਬਣਾਉਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮਰੂਏ ਦੀ ਚਟਣੀ। ਐਦਾਂ ਦਾ ਹੁੰਦਾ ਇਹ, ਐ ਉੱਪਰ ਬੀਜ ਜਿਹਾ ਲਾ ਜਾਂਦਾ ਇਹਦੇ, ਐਦਾਂ ਦੇ ਪੱਤੇ ਹੁੰਦੇ ਆ ਇਹਦੇ। ਤੇ ਇਹਨੂੰ ਹਲਕਾ ਜਿਹਾ ਵੀ ਛੇੜੀਏ ਨਾ ਤੇ ਇਹਦੀ ਖੁਸ਼ਬੂ ਬਹੁਤ ਆਉਂਦੀ ਹੈ, ਤੇ ਮੱਛਰ ਮੱਖੀਆਂ ਵੀ ਇਹਦੇ ਤੋਂ ਬਹੁਤ ਦੂਰ ਰਹਿੰਦੀਆਂ ਨੇ ਇਹਦੀ ਖੁਸ਼ਬੂ ਦੇ ਨਾਲ। ਤੇ ਇਹਦੀ ਜਿਹੜੀ ਚਟਣੀ ਆ, ਉਹ ਹਾਜਮੇ ਵਾਸਤੇ ਬਹੁਤ ਵਧੀਆ, ਤੇ ਜ਼ਰੂਰ ਆਪਣੇ ਗਮਲਿਆਂ ਵਿੱਚ ਜਾਂ ਜੇ ਜਗ੍ਹਾ ਉਹਦੇ ਵਿੱਚ ਲਾ ਲੈਣੀ ਚਾਹੀਦੀ ਆ, ਤੇ ਵਧੀਆ ਲੱਗਦਾ ਆ ਦੇਖੋ। ਤੇ ਜਿਹਦੇ ਵਾਸਤੇ ਮੈਂ ਲਿਆ ਚਟਨੀ ਬਣਾਉਣ ਵਾਸਤੇ ਪਿਆਜ਼, ਹਰੀਆਂ ਮਿਰਚਾਂ, ਅਦਰਕ, ਲਸਣ ਤੇ ਆ ਥੋੜਾ ਜਿਹਾ ਧਨੀਆ ਪੁਦੀਨਾ ਜਿਹਾ ਲਿਆ, ਤੇ ਇੱਕ ਲਿਆ ਔਲਾ। ਇਹਨੂੰ ਮੈਂ ਕੱਟ ਲਿਆ ਸੀ ਔਲੇ ਨੂੰ ਪਹਿਲਾਂ। ਜੇ ਤੁਹਾਡੇ ਕੋਲ ਔਲਾ ਨਹੀਂ ਤਾਂ ਤੁਸੀਂ ਨਿੰਬੂ ਲੈ ਸਕਦੇ ਹੋ, ਹੈ ਨਾ। ਤੇ ਹਾਜਮੇ ਵਾਸਤੇ ਬਹੁਤ ਵਧੀਆ, ਜਿੱਦਾਂ ਆਪਾਂ ਦਵਾਈਆਂ ਦਵਾਈਆਂ ਖਾਂਦੇ ਰਹਿੰਦੇ ਆ, ਤੇ ਇਹਨੂੰ ਜ਼ਰੂਰ ਬਣਾ ਕੇ ਚਟਨੀ ਖਾਇਆ ਕਰੋ ਔਰ ਬਣਦੀ ਬਹੁਤ ਸਵਾਦ ਆ। ਤੇ ਹੁਣ ਆਪਾਂ ਨਾ ਇਹ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਨਾਂ ਨੂੰ ਸਾਰਿਆਂ ਨੂੰ ਤੇ ਹੁਣ ਪੀਸਾਂਗੇ ਆਪਾਂ। ਆਹ ਦੇਖੋ, ਆਹ ਸਾਰਾ ਕੁਝ ਪਾ ਲੈਂਦੇ ਆਪਾਂ ਤੇ ਪਾ ਕੇ ਫੇਰ ਪੀਸਦੇ ਹਾਂ। ਆਂਵਲਾ ਮੈਂ ਕੱਟ ਲਿਆ ਸੀ, ਆਹ ਦੇਖੋ। ਤੇ ਨਾਲ ਆਪਾਂ ਪਾ ਲੈਣੇ ਆ ਮਰੂਆ। ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਬਣਦੀ ਹੈ। ਤੇ ਨਾਲ ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਨਮਕ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਪਾ ਸਕਦੇ ਹੋ, ਮੈਂ ਇੰਨਾ ਕੁ ਪਾ ਰਹੀ ਹਾਂ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਜੀਰਾ ਭੁੰਨਿਆ ਹੋਇਆ, ਇਹਦੇ ਨਾਲ ਵੀ ਟੇਸਟ ਵਧੀਆ ਬਣ ਜਾਂਦਾ ਹੈ। ਤੇ ਨਾਲ ਆਪਾਂ ਪਾਵਾਂਗੇ ਥੋੜੀ ਜਿਹੀ ਸ਼ੱਕਰ।
ਆਹ ਦੇਖੋ, ਇੰਨੀ ਕੁ ਸ਼ੱਕਰ ਪਾਵਾਂਗੇ, ਇੰਨੀ ਕੁ। ਆਹ ਦੇਖੋ। ਲਓ ਜੀ, ਆਪਣੀ ਚਟਨੀ ਪੀਸੀ ਗਈ। ਮੈਂ ਤੁਹਾਨੂੰ ਦਿਖਾਉਣੀ, ਬਹੁਤ ਹੀ ਵਧੀਆ। ਮੈਂ ਜ਼ਿਆਦਾ ਨਹੀਂ ਨਾ ਉਹ ਕੀਤੀ, ਥੋੜ੍ਹੀ ਜਿਹੀ ਮੈਂ ਦਰਦਰੀ ਜਿਹੀ ਰੱਖੀ ਆ। ਤੁਸੀਂ ਬਰੀਕ ਪੀਸਣੀ ਹੈ, ਬਰੀਕ ਵੀ ਪੀਸ ਸਕਦੇ ਹੋ, ਪਰ ਮੈਂ ਥੋੜ੍ਹੀ ਥੋੜ੍ਹੀ ਮੋਟੀ ਰੱਖੀ ਆ। ਤੇ ਆਹ ਦੇਖੋ, ਬਹੁਤ ਹੀ ਵਧੀਆ, ਹਾਜਮੇ ਵਾਸਤੇ ਬਹੁਤ ਹੀ ਵਧੀਆ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੁਸੀਂ ਇਹਦੇ ਵਿੱਚ ਟਮਾਟਰ, ਲਾਲ ਮਿਰਚ ਵੀ ਐਡ ਕਰ ਸਕਦੇ ਹੋ, ਮੈਂ ਨਹੀਂ ਕੀਤੀ ਉਹ। ਆਹ ਦੇਖੋ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਆ। ਜ਼ਰੂਰ ਹੀ ਬਣਾ ਕੇ ਦੇਖਿਓ। ਤੇ ਵੈਦ ਲੋਕ ਤਾਂ ਨਾ ਇਹਨੂੰ ਆਪਣੇ ਦਵਾਈਆਂ ਵਿੱਚ ਵੀ ਵਰਤਦੇ ਆ, ਤੇ ਬਹੁਤ ਬਣ ਕੇ ਟੇਸਟ ਵੀ ਬਹੁਤ ਵਧੀਆ ਇਹਦਾ। ਤੇ ਨਾਲ ਇਹਨੂੰ ਪਰੌਂਠਿਆਂ ਨਾਲ ਖਾਓ ਤੇ ਮਿੱਸੀਆਂ ਰੋਟੀ ਨਾਲ ਖਾਓ ਜਾਂ ਦਾਲ ਚੌਲ ਦੇ ਨਾਲ ਖਾਓ, ਜਿਸ ਤਰ੍ਹਾਂ ਵੀ ਮਰਜ਼ੀ ਖਾ ਲਓ, ਬਹੁਤ ਹੀ ਟੇਸਟੀ ਲੱਗਦੀ। ਜ਼ਰੂਰ ਬਣਾਇਆ ਕਰੋ। ਕਦੇ ਕਦੇ ਵਿੱਚ ਇਹ ਬਣਾਇਆ ਕਰੋ, ਕਦੇ ਧਨੀਆ ਪੁਦੀਨੇ ਦੀ ਬਣਾ ਲਈ, ਇਹਨੂੰ ਵੀ ਜ਼ਰੂਰ ਬਣਾ ਕੇ ਦੇਖਿਆ ਕਰੋ। ਹਾਜਮੇ ਵਾਸਤੇ ਬਹੁਤ ਵਧੀਆ, ਜਿਵੇਂ ਦਵਾਈਆਂ ਖਾਂਦੇ ਰਹਿੰਦੇ ਆ ਨਾ ਆਪਾਂ, ਉਹਦੇ ਵਾਸਤੇ ਤਾਂ ਬਹੁਤ ਹੀ ਵਧੀਆ। ਤੇ ਜ਼ਰੂਰ ਘਰ ਦੇ ਵਿੱਚ ਲਾਇਓ। ਤੇ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।